ਜੈ ਭੋਲੇਨਾਥ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ। ਸੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਦੇ ਉੱਤੇ, ਜਿਹੜਾ ਤੇਈ ਜੁਲਾਈ ਨੂੰ ਦਿਨ ਬੁੱਧਵਾਰ ਸੋਲ੍ਹਵਾਂ ਸ਼ਿਵ ਵਿਆਹ ਹੋਣ ਜਾ ਰਿਹਾ ਬੜੀ ਧੂਮ-ਧਾਮ ਦੇ ਨਾਲ, ਔਰ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈਗੀ ਹੈ। ਸੋ ਗੱਲਬਾਤ ਕਰਦੇ ਹਾਂ ਨੰਦੀ ਨਾਲ, ਔਰ ਸਾਰੇ ਇੱਥੇ ਭਾਈਚਾਰਾ ਪਹੁੰਚਿਆ ਹੋਇਆ ਭੋਲੇਨਾਥ ਨੂੰ ਪਿਆਰ ਕਰਨ ਵਾਸਤੇ, ਜਿਹੜਾ ਤੇਈ ਜੁਲਾਈ ਨੂੰ ਸ਼ਿਵ ਵਿਆਹ ਹੋਣ ਜਾ ਰਿਹਾ। ਗੱਲਬਾਤ ਕਰਦੇ ਹਾਂ, ਸਰ ਨਾਲ ਪਹਿਲਾਂ ਪੰਡਿਤ ਨਾਲ ਗੱਲਬਾਤ ਕਰਦਾ। ਜੈ ਭੋਲੇਨਾਥ ਜੀ।
जय भोलेनाथ की, गुरु महाराज की, गणपति महाराज की। बहुत खुशी की बात है, दो हज़ार पच्चीस श्रावण मास प्रारंभ हो चुका है और इस उपलक्ष्य पर सोलहवां श्रावण शिव विवाह हमारे भाई मनु चावला जी, जो भोलेनाथ जी के अनन्य भक्त हैं, रिद्धि सिद्धि विनायक मंदिर कमेटी निम्बाला चौक इनको बहुत सारी बधाई देती हैं। बहुत सारे संत महात्मा ब्राह्मण उस सभा में आएंगे। प्राचीन जो शमशान घाट है, प्राचीन शिव मंदिर है, गौशाला शमशान घाट है, तो वहाँ सभी आएँ, कृपा करके भोले बाबा का आशीर्वाद लें। यही सबसे बड़ी भक्ति है, यही सबसे बड़ी शांति है। बोलो शंकर भगवान की जय।
ਬਹੁਤ ਅੱਛਾ ਮੈਸੇਜ ਦਿੱਤਾ ਹੈਗਾ ਪੰਡਿਤ ਜੀ ਨੇ। ਆਪਾਂ ਹੁਣ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਹੈਗੇ ਆ। ਜੈ ਭੋਲੇਨਾਥ ਜੀ।
बोल शंकर भगवान की जय। कर्पूरे गौरम करुणावतारम संसार सारम भुजगेंद्रहारम सदा वसंतम हृदयारविंदे भवम भवानी सहितम नमामि। प्राचीन शिव मंदिर गौशाला शमशान घाट में सोलहवां शिव विवाह बड़ी धूमधाम से नंदी जी की महार नंदी जी महाराज के आशीर्वाद से हो रहा है, जिसमें सब लोग हुम हुम आके पहुँचे। भगवान शंकर सबकी मनोकामना पूर्ण करने वाले आशुतोष भगवान हैं। जो उनकी शरण में आया है उनकी हर मनोकामना पूर्ण हुई है। तेईस जुलाई को शाम को पाँच बजे के बाद जब तक भगवान चाहेंगे तब तक प्रोग्राम चलेगा। बोल शंकर भगवान की जय।
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਦੇ ਉੱਤੇ, ਚੱਲਦੀ ਵੀਡੀਓ ਕਰ ਦਿਓ ਸ਼ੇਅਰ। ਆਪਾਂ ਹੁਣ ਕਰਾਉਂਦੇ ਹਾਂ ਮੰਨੂ ਚਾਵਲਾ ਸ਼ਿਵ ਦਾ ਨੰਦੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਜੈ ਭੋਲੇਨਾਥ ਜੀ।
ਜੈ ਭੋਲੇਨਾਥ ਜੀ, ਹਰ ਹਰ ਮਹਾਦੇਵ।
ਕਿਵੇਂ ਦੇਖਦੇ ਹੋ ਜਿਹੜਾ ਤੇਈ ਜੁਲਾਈ ਨੂੰ ਜਿਹੜਾ ਸ਼ਿਵ ਵਿਆਹ ਹੋਣ ਜਾ ਰਿਹਾ ਬੜੀ ਧੂਮ-ਧਾਮ ਦੇ ਨਾਲ, ਸਾਵਣ ਦਾ ਮਹੀਨਾ ਚੱਲਦਾ ਪਿਆ ਹੈ ਔਰ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਪਏ ਆ, ਔਰ ਆਪਣੇ ਜਿਹੜੇ ਸਿੰਗਰ ਆ ਕਿਹੜੇ ਕਿਹੜੇ ਆ ਅ, ਕਿਹੜੇ ਆ ਰਹੇ ਨੇ, ਉਹ ਵੀ ਆਪਣੀ ਜਾਣਕਾਰੀ ਦਿਓ। ਪਹਿਲਾਂ ਸਾਰਾ ਮਾਮਲਾ ਦੱਸੋ, ਪੂਰੀ ਜਾਣਕਾਰੀ ਦੱਸੋ।
ਦੇਖੋ ਭੋਲੇ ਸ਼ੰਕਰ ਜੀ, ਅੱਜ ਹੋ ਗਈ ਵੀਹ ਤਰੀਕ, ਰਹਿ ਗਏ ਦੋ ਦਿਨ। ਭੋਲੇ ਸ਼ੰਕਰ ਜੀ ਤਿਆਰੀ ਦੇਖੋ, ਫੁੱਲ ਤਿਆਰੀ ਚੱਲ ਰਹੀ ਹੈ।
ਜੀ।
ਤੇ ਜਿਹੜਾ ਸੋਲ੍ਹਵਾਂ ਸ਼ਿਵ ਆ, ਬੜੀ ਧੂਮਧਾਮ ਨਾਲ, ਧੂਮਧਾਮ ਨਹੀਂ, ਬਹੁਤ ਧੂਮਧਾਮ ਨਾਲ, ਕਿ ਆਪਣੇ ਸਾਡੇ ਮੂੰਹ 'ਚ ਕੋਈ ਵਰਡ ਹੀ ਨਹੀਂ ਹੈਗੇ ਕਿ ਆਪਾਂ ਦੱਸੀਏ ਕਿ ਮਹਾਦੇਵ ਇਸ ਦਰਬਾਰ ਦੇ ਵਿੱਚ ਖੁਦ ਵਿਰਾਜਮਾਨ ਹੈ।
ਹੂੰ ਜੀ ਜੀ
ਔਰ ਇਸ ਦਰਬਾਰ ਨੂੰ, ਜਿਹੜਾ ਦਰਬਾਰ ਦੇ ਵਿੱਚ ਤੇ ਮਹਾਦੇਵ ਵਿਰਾਜਮਾਨ ਹੈ, ਸੁਸਾਇਟੀ ਦੇ ਜਿਹੜੇ ਮੁਖੀਆ ਵੀ ਮਹਾਦੇਵ ਆਪ ਹੀ ਹੈ ਤੇ ਉਹਨਾਂ ਦੇ ਦਿਸ਼ਾ ਉਹਨਾਂ ਦਿਸ਼ਾ ਦੇਸ਼ ਹੀ ਚੱਲ ਰਿਹਾ ਸਾਰਾ ਕੁਛ, ਠੀਕ ਹੈ।
ਜੀ ਹੂੰ
ਉਹ ਮਹਾਦੇਵ ਤਿਆਰੀ ਕਰਵਾ ਰਹੇ ਆ ਕਿ ਐਤਕੀ ਬਵਿਆ ਨਹੀਂ, ਬਹੁਤ ਬਵਿਆ ਮਹਾਦੇਵ ਜਿਹੜਾ ਸ਼ਿਵ ਵਿਵਾਹ ਹੋ ਰਿਹਾ।
ਹੂੰ
ਔਰ ਕਦੇ ਇਕੱਲੇ ਇਨਸਾਨ ਨਹੀਂ ਆ ਰਹੇ, ਦੇਵੀ ਦੇਵਤਾ ਵੀ ਆ ਰਹੇ, ਭੂਤ ਪ੍ਰੇਤ ਦੀ ਬਰਾਤ ਵੀ ਆ ਰਹੀ ਹੈ, ਕਿ ਉਹ ਕਹਿੰਦੇ ਤਿੰਨੋਂ ਲੋਕਾਂ ਦੇ ਮਾਲਕ ਹੈ ਭੋਲੇ ਸ਼ੰਕਰ, ਤੇ ਉਹਨਾਂ ਸ਼ਿਵ ਵਿਵਾਹ ਦੇ ਵਿੱਚ ਸਾਰੇ ਦੇਵੀ ਦੇਵਤਾ ਆ ਰਹੇ ਹੈ। ਤੇ ਆਪਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਕਹੀਏ, ਇੱਕੋ ਹੀ ਨਿਵੇਦਨ ਹੈਗਾ, ਤੁਸੀਂ ਆਪਾਂ ਹੁੰਮ ਹੁਮਾ ਕੇ ਆਪਣੇ ਪਰਿਵਾਰਾਂ ਸਮੇਤ ਭੋਲੇ ਸ਼ੰਕਰ ਦਰਸ਼ਨ ਕਰਨ ਆਈਏ, ਕਿਉਂਕਿ ਉਸ ਦਰਬਾਰ ਦੇ ਵਿੱਚ ਸਾਕਸ਼ਾਤ ਮਹਾਦੇਵ ਵਿਰਾਜਮਾਨ ਹੈ।
ਹੂੰ ਹੂੰ ਜੀ
ਕਿਉਂਕਿ ਸ਼ਿਵਰਾਤਰੀ ਜਿਹੜੀ ਸਾਵਨ ਦੀ ਸ਼ਿਵਰਾਤਰੀ ਹੈਗੀ ਹੈ, ਉਸ ਦਿਨ ਮਹਾਦੇਵ ਸ਼ਿਵ ਪਰਿਵਾਰ ਸਾਕਸ਼ਾਤ ਵਿਰਾਜਮਾਨ ਹੁੰਦੇ ਆ ਸਾਰੇ ਭਗਤਾਂ ਨੂੰ ਦਰਸ਼ਨ ਕਰ ਦੇਣ ਲਈ। ਤੇ ਆਪਾਂ ਬੜੇ ਕਿਸਮਤ ਵਾਲੇ ਹੋਵਾਂਗੇ ਜੇ ਭੋਲੇ ਸ਼ੰਕਰ ਦੇ ਦਰਬਾਰ ਦੇ ਵਿੱਚ, ਕਿਉਂਕਿ ਭੋਲੇ ਸ਼ੰਕਰ ਕਿਸੇ ਨੂੰ ਦਿਸਦੇ ਨਹੀਂ ਹੈ, ਉਹ ਤੇ ਆਪਾਂ ਮਹਿਸੂਸ ਕਰਨਾ ਪੈਂਦਾ। ਉਸ ਦਿਨ ਸ਼ਿਵਲਿੰਗ ਦੇ ਵਿੱਚ ਸ਼ਿੰਗਾਰ ਦੇ ਵਿੱਚ ਆਉਂਦੇ ਆ, ਸ਼ਿੰਗਾਰ ਤੇ ਹਰੀਪੁਰ ਸਾਰੀ ਦੁਨੀਆ ਵਿੱਚ ਹੁੰਦੇ ਆ। ਉੱਥੇ ਇੱਕ ਲੌਕਿਕ ਕਹਿੰਦਾ ਖੁਦ ਮਹਾਦੇਵ ਦੀ ਆਕ੍ਰਿਤੀ ਆਉਂਦੀ ਹੈ ਕਿ ਸਾਕਸ਼ਾਤ ਰੂਪ ਦੇ ਵਿੱਚ, ਉਹਨੂੰ ਦੇਖਣ ਲਈ ਦੁਨੀਆ ਤਰਸਦੀ ਹੈ ਕਿ ਭੋਲੇ ਸ਼ੰਕਰ ਸਾਵਨ ਦਾ ਮਹੀਨਾ ਆਵੇ, ਸਾਵਨ ਦਾ ਸ਼ਿਵਰਾਤਰੀ ਆਈ ਹੈ, ਭੋਲੇ ਸ਼ੰਕਰ ਦਰਸ਼ਨ ਕਰੀਏ। ਜਿਨ੍ਹਾਂ ਦੀ ਵੀ ਕੋਈ ਕਹਿੰਦੇ ਉਹ ਅਧੂਰੀਆਂ ਮਨੋਕਾਮਨਾ ਹੈਗੀ ਆ, ਜੇ ਕਈ ਸਾਲਾਂ ਤੋਂ ਨਹੀਂ ਹੋ ਰਹੀ ਆ, ਮਹਾਦੇਵ ਦੇ ਦਰਬਾਰ 'ਚ ਆਓ, ਜਿਹੜੀ ਮਨੋਕਾਮਨਾ ਹਰ ਹਰ ਮਹਾਦੇਵ ਪੂਰੀ ਆਊਗੀ, ਠੀਕ ਹੈ।
ਸਿੰਗਰ ਕਿਹੜੇ ਆ ਰਹੇ?
ਸਿੰਗਰ ਆ ਰਿਹਾ ਹੈ ਪੂਰੇ ਪੰਜਾਬ ਦੀ ਆਨ ਬਾਨ ਸ਼ਾਨ, ਜਿਹਨਾਂ ਨੂੰ ਐਰਿਕ ਅਮਰੋਹੀ ਕਹਿੰਦੇ ਆ, ਜਿਹਨੇ ਭਜਨ ਗਾਇਆ ਕਿ ਭੋਲੇਨਾਥ ਕੀ ਕਿਰਪਾ ਸੇ ਸਭ ਅੱਛੇ ਹੀ ਅੱਛਾ ਹੋਗਾ, ਕਿਉਂਕਿ ਜਿਹਨੇ ਉਹਨਾਂ ਨੇ ਜਿੰਨੇ ਵੀ ਭਜਨ ਗਾਏ ਆ, ਹਰ ਚੀਜ਼ ਕੋਈ ਨਾ ਕੋਈ ਅਰਥ ਹੈ। ਦੇਖੋ, ਮਾਲਕ ਕਹਿੰਦਾ ਤੁਸੀਂ ਚੰਗਾ ਕਰੋ, ਮਾੜਾ ਨਾ ਕਰੋ, ਕਿਉਂਕਿ ਆਪਾਂ ਚੰਗੇ ਰਸਤੇ ਚੱਲਾਂਗੇ ਤੇ ਮਾਲਕ ਅੱਗੇ ਚੰਗਾ ਹੀ ਰਸਤਾ ਦਊਗਾ। ਕਿਉਂਕਿ ਕਿਉਂਕਿ ਪਰਮਾਤਮਾ ਨੇ ਇੱਕੋ ਹੀ ਚੀਜ਼ ਕਹੀ ਹੈ ਕਿ ਕਦੀ ਵੀ ਕਹਿਣਾ ਮਤਲਬ ਜੋ ਸਾਹਮਣੇ ਤੁਹਾਡਾ ਕੋਈ ਬੁਰਾ ਕਰਦਾ, ਕਰ ਲੈ ਭਾਈ, ਤੇਰਾ ਕੰਮ ਹੈ, ਕਿਉਂਕਿ ਉਹ ਮਾਲਕ ਨੇ ਉਹਨੂੰ ਡਿਊਟੀ ਲਾਈ ਹੈ। ਕਿਉਂਕਿ ਉਹ ਕਹਿੰਦਾ ਮਤਲਬ ਮਾਲਕ ਕਹਿੰਦਾ ਪਰਮਾਤਮਾ ਦੇ ਘਰ ਦੇ ਵਿੱਚ ਸਿਰਫ ਨਰਮਤਾ ਚਾਹੀਦੀ ਹੈ, ਪਿਆਰ ਚਾਹੀਦਾ, ਕਿਸੇ ਨਾਲ ਕਹਿੰਦਾ ਮਤਲਬ ਉਹ ਕੰਪੀਟੀਸ਼ਨ ਜਾਂ ਹੰਕਾਰ ਨਹੀਂ ਚਾਹੀਦਾ। ਉਹ ਦਰਬਾਰ 'ਚ ਜੈ ਜੈ ਸ਼ੰਕਰ ਚਾਹੀਦਾ। ਕਹਿੰਦੇ ਭਗਤੀ ਹੁੰਦੀ ਪ੍ਰੇਮ ਦੇ ਨਾਲ, ਦਿਖਾਵੇ ਨਾਲ ਨਹੀਂ ਹੁੰਦੀ। ਕਿ ਆਪਾਂ ਪ੍ਰੇਮ ਦੇ ਨਾਲ ਆਓ, ਭੋਲੇ ਸ਼ੰਕਰ ਦਰਬਾਰ 'ਚ ਆਓ, ਉੱਥੇ ਕਹਿੰਦਾ ਖੁੱਲ੍ਹਾ ਨਿਮੰਤਰਣ ਸਾਰਿਆਂ ਨੂੰ, ਕੋਈ ਉਹ ਨਹੀਂ ਹੈ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਭ ਲਈ ਖੁੱਲ੍ਹਾ ਨਿਮੰਤਰਣ, ਠੀਕ ਹੈ। ਹਰ ਹਰ ਮਹਾਦੇਵ।
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਆ। ਦੋ ਸ਼ਬਦ ਆਪਣੇ ਜਿਹੜੇ ਜੋਨੀ ਮਹਿੰਦਰੂ ਜੀ ਆ, ਉਹ ਵੀ ਭੋਲੇਨਾਥ ਦੇ ਜਿਹੜੇ ਆਪਣਾ ਸੇਵਕ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ। ਜੋਨੀ ਮਹਿੰਦਰੂ ਜੀ, ਜੈ ਭੋਲੇਨਾਥ।
ਜੈ ਸ਼ੰਕਰ ਜੀ। ਪਹਿਲਾਂ ਤਾਂ ਮੈਂ ਇਸ ਸਾਵਨ ਦੇ ਮਹੀਨੇ ਦੀ ਸਾਰਿਆਂ ਨੂੰ, ਸ਼ਿਵ ਭਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਸੋਲ੍ਹਵਾਂ ਵਾਰਸ਼ਿਕ ਸ਼ਿਵ ਵਿਵਾਹ, ਜਿਹੜਾ ਕਿ ਪਿਛਲੇ ਸੋਲਾਂ ਵਰਸ਼ਾਂ ਤੋਂ ਸਾਡੇ ਮੰਨੂ ਚਾਵਲਾ ਦੀ ਸ਼ਿਵ ਦੇ ਨੰਦੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਪ੍ਰਾਚੀਨ ਸ਼ਿਵ ਮੰਦਿਰ ਦੇ ਅੰਦਰ ਮਨਾਇਆ ਜਾ ਰਿਹਾ ਹੈ। ਭਗਵਾਨ ਭੋਲੇਨਾਥ ਦੀ ਅਪਾਰ ਕਿਰਪਾ ਦੇ ਨਾਲ ਇਹ ਹਰ ਵਾਰੀ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਇਸ ਵਾਰ ਇੰਨੇ ਕਿ ਵਿਸ਼ਾਲ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਭਗਵਾਨ ਭੋਲੇਨਾਥ ਦਾ ਜਿਹੜਾ ਸ਼ਿੰਗਾਰ ਹੈ, ਅਲੌਕਿਕ ਸ਼ਿੰਗਾਰ, ਸ਼ਿਵ ਕੇ ਨੰਦੀ ਜਿਹੜੇ ਮੰਨੂ ਚਾਵਲਾ ਜੀ ਪਿਛਲੇ ਕਈ ਸਾਲਾਂ ਤੋਂ ਕਰਕੇ ਆ ਰਹੇ ਨੇ, ਮੈਂ ਕਹਿੰਦਾ ਅਲੌਕਿਕ ਹੋਗਾ। ਔਰ ਇਹ ਐਸਾ ਦਰਬਾਰ ਹੈ ਜਿੱਥੇ ਹਰ ਭਗਤਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੁਹਾਡੇ ਚੈਨਲ ਰਾਹੀਂ ਇਹੀ ਕਹਿੰਦਾ ਵਾਂ ਕਿ ਭਗਵਾਨ ਭੋਲੇਨਾਥ ਦੀ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਜਿਹੜਾ ਇਹ ਸ਼ਿਵ ਵਿਵਾਹ ਕਰਾਇਆ ਜਾ ਰਿਹਾ ਹੈ, ਤੁਸੀਂ ਵੀ ਭੋਲੇਨਾਥ ਦਾ ਆਸ਼ੀਰਵਾਦ ਲੈਣ ਆਓ, ਆਪਣੇ ਦੁੱਖ ਦੇ ਸਭ ਕਸ਼ਟ ਦੂਰ ਕਰਨਗੇ ਭੋਲੇਨਾਥ। ਮੈਂ ਸਾਰੇ ਸ਼ਿਵ ਭਗਤਾਂ ਨੂੰ ਇਹੀ ਕਹਿੰਦਾ, ਭੋਲੇਨਾਥ ਦਾ ਆਸ਼ੀਰਵਾਦ ਲੈਣ ਲਈ ਜ਼ਰੂਰ ਆਓ। ਹਰ ਹਰ ਮਹਾਦੇਵ।
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਦਿਖਾਣੇ ਤੇ ਜਿਹੜੇ ਲੁਧਿਆਣੇ ਦੀ ਆਨ ਬਾਨ ਸ਼ਾਨ ਐਰਿਕ ਅਮਰੋਹੀ ਪਹੁੰਚ ਰਹੇ ਹੈਗੇ ਨੇ ਔਰ ਬੜਾ ਅੱਛਾ ਜਦੋਂ ਲੱਗਦਾ ਜਦੋਂ ਤੁਹਾਨੂੰ ਆਪਾਂ ਅਮੇਜ਼ਿੰਗ ਟੀਵੀ ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਜੈ ਭੋਲੇਨਾਥ, ਹਰ ਹਰ ਮਹਾਦੇਵ। ਮੈਂ ਇੱਕ ਵਾਰੀ ਜਿਹੜੇ ਇੱਥੇ ਭੋਲੇਨਾਥ ਦੇ ਸੇਵਕ ਹੈਗੇ ਆ, ਇਹਨਾਂ ਨੂੰ ਇੱਕ ਵਾਰੀ ਦੁਬਾਰਾ ਫੇਰ ਕਹੂੰਗਾ ਇੱਕ ਵਾਰੀ ਜੈਕਾਰੇ ਬੋਲਣ।
ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ, ਬੰਮ।
ਬੰਮ ਬੋਲੇ ਬੰਮ ਬੰਮ ਬੋਲੇ। ਸੋ ਤਸਵੀਰਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾਈਆਂ ਨੇ ਔਰ ਤੁਹਾਡਾ ਇਸ ਵੀਡੀਓ ਬਾਰੇ ਹਰ ਹਰ ਮਹਾਦੇਵ ਕਮੈਂਟਾਂ ਵਿੱਚ ਰਾਹੀਂ ਲਿਖੇ ਜਾਇਓ। ਜੈ ਭੋਲੇਨਾਥ, ਹਰ ਹਰ ਮਹਾਦੇਵ। ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।